ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਦੀ ਆਪਣੀ ਵਿਜ਼ਿਟ ਹੈਗੀ ਆ ਸ਼੍ਰੀ ਗੋਇੰਦਵਾਲ ਸਾਹਿਬ, ਤਹਿਸੀਲ ਖਡੂਰ ਸਾਹਿਬ ਲੱਗਦੀ ਹੈ ਜੀ ਤੇ ਜ਼ਿਲ੍ਹਾ ਸ਼੍ਰੀ Tarntaran sahib ਲੱਗਦਾ ਹੈਗਾ। ਗੋਇੰਦਵਾਲ ਸਾਹਿਬ ਜਿਹੜੀ ਵਿਜ਼ਿਟ ਕਰਨੀ ਹੈਗੀ ਆ ਤੇ ਬਾਈ ਗੁਰਸੇਵਕ ਦੇ ਆਪਾਂ ਜਿਹੜੇ ਘਰ ਆਏ ਆ, ਬਾਈ ਗੁਰਸੇਵਕ ਦਾ ਜਿਹੜਾ ਦੋਸਤੋ ਪਸ਼ੂ ਵਪਾਰ ਦਾ ਕੰਮ ਆ, ਮੱਝਾਂ ਤੇ ਵਹਿੜਾਂ ਜਿਹੜੀਆਂ ਦੋਸਤੋ, ਖਾਸ ਤੌਰ ਤੇ ਵਹਿੜਾਂ ਤੁਹਾਨੂੰ ਇਸ ਘਰੋਂ ਵੇਖਣ ਦੇ ਵਿੱਚ ਮਿਲਦੀਆਂ ਨੇ। ਤੇ ਵੀਡੀਓ ਜਿਹੜੀ ਆ ਦੋਸਤੋ, ਆਪਾਂ ਅੱਜ 25 ਜਨਵਰੀ ਨੂੰ ਵੀਡੀਓ ਬਣਾ ਰਹੇ ਹਾਂ ਤੇ ਸਮਾਂ ਜਿਹੜਾ 3:30 ਵਜੇ ਦਾ ਜਿਹੜਾ ਦੋਸਤੋ ਸ਼ਾਮ ਦਾ ਸਮਾਂ ਹੈਗਾ। ਤੇ ਅੱਜ ਵਹਿੜਾਂ ਜਿਹੜੀਆਂ ਦੋਸਤੋ ਤੁਹਾਨੂੰ ਪ੍ਰੋਪਰ ਆਪਾਂ 3 ਵਹਿੜਾਂ ਦਿਖਾਉਣੀਆਂ, ਜਿਨ੍ਹਾਂ ਦੇ ਵਿੱਚੋਂ ਇੱਕ ਬਿਲਕੁਲ ਤਿਆਰੀ ਦੇ ਵਿੱਚ, ਇੱਕ ਤਾਜ਼ੀ ਸੂਈ ਆ ਦੋਸਤੋ ਤੇ ਇੱਕ ਹਜੇ ਤਕਰੀਬਨ 10 ਕੁ ਦਿਨ ਦੀ ਕੱਚੀ ਆ। ਖਡੂਰ ਸਾਹਿਬ ਦੀ ਤਕਰੀਬਨ ਇੱਥੋਂ ਦੂਰੀ ਜਿਹੜੀ ਆ ਦੋਸਤੋ 7 ਕਿਲੋਮੀਟਰ ਦੀ ਆ ਤੇ ਫਤਿਹਾਬਾਦ ਤਕਰੀਬਨ 5 ਕਿਲੋਮੀਟਰ ਦੀ ਦੂਰੀ ਹੈਗੀ ਆ ਇਸ ਪਿੰਡ ਤੋਂ। ਤੇ ਬਾਈ ਗੁਰਸੇਵਕ ਓਨਰ ਨੇ, ਗੁਰਸੇਵਕ ਵੀਰ ਨਾਲ ਆਪਾਂ ਗੱਲਬਾਤ ਕਰਕੇ ਤੁਹਾਡੇ ਨਾਲ ਪੂਰੀ ਇਨਫੋਰਮੇਸ਼ਨ ਜਿਹੜੀ ਆਪਾਂ ਸਾਂਝੀ ਕਰਦੇ ਹਾਂ। ਤੇ ਸਭ ਤੋਂ ਪਹਿਲਾਂ ਵੀਰ ਗੁਰਸੇਵਕ, ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਰ ਕੀ ਹਾਲ ਚਾਲ ਵੀਰ ਜੀ?
ਬਹੁਤ ਵਧੀਆ ਵੀਰ ਜੀ, ਤੁਸੀਂ ਸੁਣਾਓ?
ਬਾਅਦ ਚੜ੍ਹਦੀ ਕਲਾ ਵੀਰ ਜੀ।
ਤੇ ਵੀਰ ਗੁਰਸੇਵਕ, ਅੱਜ 3 ਨਾਗ ਆਪਣੇ ਕੋਲ ਵਿਕਾਊ ਆ ਤੇ ਤਿੰਨੇ ਵਹਿੜਾਂ ਹੀ ਆ।
ਹਾਂਜੀ ਵੀਰ ਜੀ।
ਹਰ ਵਾਰ ਦੀ ਤਰ੍ਹਾਂ ਆਪਾਂ ਵਹਿੜਾਂ ਹੀ ਲੈ ਕੇ ਆਉਣੇ ਜ਼ਿਆਦੀਆਂ।
ਹਾਂਜੀ ਹਾਂਜੀ ਵੀਰ ਜੀ, ਹਰ ਵਾਰੀ ਆਪਣੇ ਕੋਲ ਵਹਿੜਾਂ ਹੀ ਆਉਂਦੀਆਂ ਵਾ ਤਕਰੀਬਨ ਜ਼ਿਆਦੀਆਂ ਹੀ।
ਠੀਕ ਆ।
3 ਤੋਂ 4, 3 ਤੋਂ 4, ਹੁਣ 4 ਖਰੀਦੀਆਂ ਸੀ ਤੇ ਇੱਕ ਅਜੇ ਆਉਣੀ ਆ, ਉਹ ਸ਼ਾਮ ਟਾਈਮ ਆਉਣੀ ਆ।
ਠੀਕ ਹੈ ਜੀ।
ਹਾਂਜੀ, ਉਹ ਵੀ ਤਾਜ਼ੀ ਸੂਈ ਆ।
ਠੀਕ ਆ। ਤੇ ਗੁਰਸੇਵਕ ਵੀਰੇ, ਪਹਿਲੇ ਨੰਬਰ ਤੋਂ ਆਪਾਂ ਸਟਾਰਟ ਇੱਧਰੋਂ ਕਰ ਲਈਏ।
ਹਾਂਜੀ ਹਾਂਜੀ
ਇਹ ਡੱਬੀ ਵਹਿੜ ਆਪਣੇ ਕੋਲ ਆ ਗਈ ਜੀ HF cross ਅੰਗ ਦੇ ਵਿੱਚ।
ਹਾਂਜੀ ਵੀਰ ਜੀ।
ਤੇ ਕੀ ਡਿਟੇਲ ਆ ਵੀਰ ਜੀ, ਕਿੰਨਵਾਂ ਸੂਆ ਸੂਣੀ ਦਾ, ਦਿਨ ਕਿੰਨੇ ਬਾਕੀ ਆ?
ਇਹ ਵੀਰ ਜੀ ਹੁਣੇ ਲੈ ਗਏ ਤੁਹਾਡੇ ਗਾੜੀ ਗਾੜੀ।
ਬਿਲਕੁਲ ਜੀ।
ਤੇ ਤੀਜੇ ਸੂਏ ਵੀਰ ਜੀ ਸੂਣੀ ਉਹਨਾਂ ਘਰ ਵਾਲਿਆਂ ਨੇ ਆਖਿਆ ਵਾ।
ਹਾਂਜੀ।
ਤੇ ਦੁੱਧ ਉਹਨਾਂ ਨੇ ਇਹਦੇ ਥੱਲੇ ਦੱਸਿਆ ਜੋ ਉਹਨਾਂ ਨੇ ਆਖਿਆ ਵੀ ਅਸੀਂ ਚੋਂਦੇ ਰਹੇ ਆ 17-18 ਲੀਟਰ ਦੁੱਧ।
ਠੀਕ ਹੈ ਜੀ।
ਹਾਂਜੀ, ਇਹ ਵੀਰ ਜੀ ਅਜੇ ਦਿਨ ਮੇਰੇ ਹਿਸਾਬ ਨਾਲ 5-6 ਦਿਨ ਲੈ ਜਾਣੇ ਆ ਇਹ ਗਾਈ ਨੇ। ਐ ਠੰਡੀ ਸੀਸ ਲੱਗ ਗਾਂ ਲੋ।
ਠੀਕ ਹੈ ਜੀ। ਠੀਕ ਹੈ ਜੀ।
ਐ ਵੀਰ ਜੀ, ਐ ਥਣ ਥੁਣ ਵੀਰ ਜੀ ਵੇਖੋ, ਐ ਇੱਕ ਨੰਬਰ ਲੱਗਾ ਵਾ।
ਬਿਲਕੁਲ।
ਹਾਂਜੀ।
ਸੋ ਦੋਸਤੋ, ਤੀਜਾ ਸੂਆ ਜਿਹੜੀ ਇਹ ਵਹਿੜ ਅੱਗੇ ਵੀਰ ਨੇ ਦੱਸਿਆ ਵੀ ਸੂਣ ਜਾ ਰਹੀ ਆ ਤੇ 6 ਦਿਨ ਹਜੇ ਬਾਕੀ ਆ।
ਹਾਂਜੀ। ਇਹ ਤਾਂ ਇਹ ਥੋੜੀ ਕੁ ਬਾਕੀ ਆਈ, ਉਹ ਜੇ ਘਰੋਂ ਭੁੱਖੀ ਵੇਖ ਲਓ ਤੁਹਾਡੇ ਸਾਹਮਣੇ ਆਣ ਕੇ ਤੇ ਮੂੰਹ ਨਹੀਂ ਪੁੱਟਣ ਦੀ ਖੁਰਲੀ ਜੋ।
ਬਿਲਕੁਲ।
ਹਾਂਜੀ।
ਸੋ ਦੋਸਤੋ, ਅੱਜ ਹੀ ਤਕਰੀਬਨ ਆਈ ਹੈ ਵਹਿੜ। ਹਵਾਨੇ ਥਣ ਦੀ ਤੁਸੀਂ ਵੇਖ ਕੇ ਚੈੱਕ ਕਰ ਲਓ।
ਮੈਂ ਮੁੱਠੀ ਵਾਲਾ ਥਣ ਲੱਗਾ ਵੀਰ ਜੀ।
ਥਣ ਦੀ ਕੁਆਲਿਟੀ ਬਹੁਤ ਖੂਬਸੂਰਤ ਆ, ਹਵਾਨੇ ਦਾ ਜਿਹੜਾ ਸਟਰਕਚਰ ਆ ਬਹੁਤ ਵਧੀਆ ਤੇ ਚੰਗੇ ਰੇਟ ਭਾਅ ਹੁੰਦੇ ਆ ਤਕਰੀਬਨ ਬਿਲਕੁਲ ਜੈਨੂਅਨ ਜਿਹੜੇ ਦੋਸਤੋ ਤੁਹਾਨੂੰ ਇਸ ਘਰੋਂ ਰੇਟ ਭਾਅ ਜਿਹੜੇ ਆ ਵੇਖਣ ਦੇ ਵਿੱਚ ਮਿਲਦੇ ਆ। ਤੇ ਵਹਿੜਾਂ ਪ੍ਰੋਪਰ ਜਿਹੜੀਆਂ ਦੋਸਤੋ ਤਕਰੀਬਨ ਹਰ ਇੱਕ ਤਰ੍ਹਾਂ ਦੀ ਤੁਹਾਨੂੰ ਮਿਲ ਜੂਗੀ, 18 ਲੀਟਰ ਤੱਕ, 20 ਲੀਟਰ ਪਲੱਸ ਵਾਲੀ ਵਹਿੜ ਵੀ ਦੋਸਤੋ ਜਿਹੜੀਆਂ ਇਸ ਘਰੇ ਆਉਂਦੀਆਂ ਰਹਿੰਦੀਆਂ ਨੇ। ਤੇ ਅੱਛਾ ਜੀ, ਸੂਆ ਤੀਜਾ ਤੇ ਦਿਨ ਛੇਕ ਲੈ ਜੂ ਹਜੇ।
ਹਾਂਜੀ, ਦਿਨ 6, 5-6 ਦਿਨ ਲੈ ਜਾਣੇ ਜੇ ਗਾਈ।
ਤੇ ਵੀਰ ਗੁਰਸੇਵਕ, ਕਿੰਨਾ ਕੁ ਡਿਮਾਂਡ ਕੀਤੀ ਫਿਰ ਇਸ ਵਹਿੜ ਦੀ?
ਡਿਮਾਂਡ ਵੀਰ ਜੀ 42,000 ਰੁਪਈਆ ਕਰਦੇ ਆ ਤੇ ਉਹਦੇ ਵਿੱਚੋਂ ਕੋਈ ਮਾਨਤਾਨ ਕਰਾਂਗੇ ਵੀਰਾਂ ਦਾ।
ਠੀਕ ਆ ਜੀ। 42,000 ਦੇ ਵਿੱਚੋਂ।
ਹਾਂਜੀ, ਤੇ ਦੁੱਧ ਵੇਖੋ 17-18 ਲੀਟਰ ਉਹ ਆਂਦੇ ਵੀ ਚਵਾਊਗੀ ਗਾਂ।
ਠੀਕ ਆ। ਤਕਰੀਬਨ ਘਰੋਂ ਹੀ ਆਈ ਆ ਆਪਣੇ ਕੋਲੋਂ ਤੇ ਕੁਛ ਕਿਹਾ ਵੀ 17-18 ਲੀਟਰ ਚਵਾਉਂਦੀ ਰਹੀ ਹੈ ਜੀ।
ਹਾਂਜੀ, ਘਰੋਂ ਆਈ ਹੈ ਜੀ ਗਾਂ। ਹਾਂਜੀ, ਉਹਨਾਂ ਨੇ ਆਖਿਆ ਵੀ 17-18 ਲੀਟਰ ਵੀਰ ਜੀ ਅਸੀਂ ਚੋਂਦੇ ਰਹੇ ਆ ਦੁੱਧ ਦੇ ਥੱਲੋਂ ਗਾਂ ਦੇ।
ਠੀਕ ਹੈ ਜੀ।
ਬਾਕੀ ਵੀਰ ਜੀ ਅਜੇ ਢਿੱਲਾਂ ਢੁੱਲਾਂ ਬਹੁਤ ਆ, ਵੇਖੋ ਅਜੇ ਤੇ ਮੰਨ ਲਓ ਇਹਨੇ
ਠੀਕ ਆ। ਆਹ ਕਰੋ ਚੈੱਕ ਦੋਸਤੋ, ਢਿੱਲ ਢੁੱਲ ਬਹੁਤ ਜ਼ਿਆਦੀ ਆ। ਹਜੇ ਤਕਰੀਬਨ ਵੈੜ ਜਦੋਂ 5 ਤੋਂ 6 ਦਿਨ ਜਾਂ ਹਫਤਾ ਬਿਲਕੁਲ ਨੇੜੇ ਆਉਂਦੀ ਹੈ ਦੋਸਤੋ, ਬਣਾ ਥਣਾ ਹੈ ਨੇੜੇ ਜੇ ਬਿਲਕੁਲ ਬਣਾਉਣਾ ਸ਼ੁਰੂ ਕਰ ਦਿੰਦੀ ਹੈ।
ਅਜੇ ਤਾਂ ਗਾਂ ਨੇ ਬਾਨਾ ਵੀਰ ਜੀ।
ਤੇ ਤਕਰੀਬਨ ਇਸ ਵੈੜ ਨੇ ਵੀ ਜਿਹੜਾ ਦੋਸਤੋ ਪੂਰਾ ਕਰਨਾ ਵਾ ਹਜੇ ਕਰਨਾ ਹੈ। ਠੀਕ ਹੈ ਜੀ। ਬਾਕੀ ਹੁਣ ਜਿੰਨਾ ਵੀ ਬਣਾ ਥਣਾ ਹੈਗਾ ਅੱਜ ਬਿਲਕੁਲ ਤੁਹਾਡੇ ਸਾਹਮਣੇ ਆ, ਢਿੱਲਾਂ ਢੁੱਲਾਂ ਜਿੰਨੀਆਂ ਕੁ ਦਿਖਾਈ ਦੇ ਰਹੀਆਂ ਨੇ, ਤਕਰੀਬਨ ਲੇਵਾ ਬਹੁਤ ਵਧੀਆ ਖੁੱਲ੍ਹਾ ਲੇਵਾ ਬਣਾ ਕੇ ਤਿਆਰ ਕਰਨਾ। ਤੇ 17-18 ਲੀਟਰ ਦੀ ਘਰ ਵਾਲਿਆਂ ਨੇ ਅੱਗੋਂ ਵੀਰ ਨੂੰ ਕਿਹਾ ਸੀਗਾ ਵੀ 17-18 ਲੀਟਰ ਜਿਹੜੀ ਹੈ ਚਵਾਈ ਇਸ ਵੈੜ ਦੀ ਲੱਗੀ ਹੈਗੀ ਆ। ਤੇ ਥਣ ਥੁਣ ਬਹੁਤ ਵਧੀਆ, ਵਿੱਥਾਂ ਵਿਰਲਾਂ ਸੋਹਣੀਆਂ ਨੇ। ਖੋਲ ਕੇ ਤੋਰ ਕੇ ਆਪਾਂ ਤੁਹਾਨੂੰ ਚੈੱਕ ਕਰਾਉਣੇ ਆ। ਹਾਂਜੀ ਵੀਰ ਜੀ, ਖੋਲ ਕੇ ਆਪਾਂ ਦਿਖਾਈਏ ਇੱਧਰ ਨੂੰ ਜੀ। ਤੇ ਵਧੀਆ ਚੰਗੀ ਬਾਡੀ ਬਣਤਰ ਦੀ ਆ ਦੋਸਤੋ, ਸਰੀਰਕ ਢਾਂਚਾ ਵੀ ਸੋਹਣਾ ਹੈਗਾ ਵੈੜ ਦਾ। ਤੇ ਆਹ ਜਿਹੜਾ ਬਹਿਣੀ ਵਾਲੇ ਪਾਸੇ ਤੋਂ ਤੁਸੀਂ ਥਣਾਂ ਦੀ ਕੁਆਲਿਟੀ ਵੇਖ ਕੇ ਚੈੱਕ ਕਰ ਲਓ। ਹਵਾਨਾ ਜਿਹੜਾ ਵਾ ਬਹੁਤ ਖੂਬਸੂਰਤ ਆ। ਤੇ ਜਿੱਦਾਂ ਵੀਰ ਨੇ ਕਿਹਾ ਵੀ ਤਕਰੀਬਨ ਹਜੇ ਸਮਾਂ 6 ਤੋਂ 7 ਦਿਨ ਨੋਰਮਲ ਇਸ ਵੈੜ ਨੇ ਲੈ ਜਾਣੇ ਆ। ਉਸ ਹਿਸਾਬ ਨਾਲ ਦੇਖੀਏ ਤਾਂ ਜਿਹੜਾ ਦੋਸਤੋ ਲੇਵਾ ਹੋਰ ਬਣਾ ਕੇ ਤਿਆਰ ਕਰਨਾ। ਆਹ ਕਰੋ ਚੈੱਕ ਜੀ। ਠੀਕ ਆ। ਤੇ ਵੀਰ ਬਾਕੀ ਤਿੱਪਣ ਤੁੱਪਣ ਵਧੀਆ, ਇੱਕ ਨੰਬਰ ਸੀਗਾ।
ਹਾਂ ਵੀਰ ਜੀ, ਐ ਪੂਰੀ ਤਸੱਲੀ ਕਰਕੇ ਲਿਆਏ ਆ। ਜਿੰਨੇ ਵੀਰ ਨੇ ਆਉਣਾ ਵਾ ਆਪਦੀ ਤਸੱਲੀ ਕਰਕੇ ਖੜੇ, ਜੇ ਵੀਡੀਓ ਕਾਲ ਤੇ ਕਰਨੀ ਆ ਖੜਨੀ ਆ ਤਾਂ ਵੀ ਆਪਣੀ ਤਸੱਲੀ ਹੋ ਵੀਰ ਜੀ।
ਹਾਂਜੀ ਬਿਲਕੁਲ ਜੀ।
ਹਾਂਜੀ,
ਠੀਕ ਆ ਵੀਰ ਜੀ, ਠੀਕ ਆ। ਸੋ ਦੂਜੇ ਨੰਬਰ ਤੇ ਦੋਸਤੋ ਇੱਕ ਵੀਰ ਦੇ ਕੋਲ ਵੈੜ ਆ, ਸੂਈ ਸਵਾਈ ਆ, ਤੇ ਉਹ ਵੀ ਆਪਾਂ ਪ੍ਰੋਪਰ ਪੁੱਛ ਲੈਂਦੇ ਆ। ਤੇ ਵੀਰ ਗੁਰਸੇਵਕ, ਇਹਨੂੰ ਕਿੰਨਾ ਕੁ ਟਾਈਮ ਹੋ ਗਿਆ ਸੂਈ ਨੂੰ?
ਇਹ ਵੀਰ ਜੀ ਜਿਨ੍ਹਾਂ ਦੇ ਘਰੋਂ ਲਿਆਂਦੀ ਉਹਨਾਂ ਨੇ ਆਖਿਆ ਵੀ 20 ਤੋਂ 15 ਦਿਨ ਹੋਏ ਆ।
ਹਾਂਜੀ
ਹਾਂਜੀ, ਬਾਕੀ ਵੇਖ ਲਓ ਤੁਸੀਂ 20 ਤੋਂ 25 ਦਿਨ ਹੋਣਗੇ ਆ ਵੱਛਾ ਵਾ ਆ ਮਗਰੇ ਦੇ।
ਠੀਕ ਹੈ ਜੀ। ਠੀਕ ਹੈ। ਸੂਆ ਕਿੰਨਵਾਂ ਸੂਈ ਹੈ ਜੀ?
ਤੇ ਇਹ ਸੂਆ ਬਾਬਾ ਜੀ ਦੂਜਾ ਸੂਆ ਸੂਈ ਆ।
ਦੂਜਾ ਸੂਆ ਦੋਸਤੋ, ਤੇ 20 ਤੋਂ 25 ਦਿਨ ਸਮਾਂ ਹੋ ਗਿਆ।
ਹਾਂਜੀ,
ਬਾਕੀ ਤੁਸੀਂ ਆ ਵੇਖ ਕੇ ਚੈੱਕ ਕਰੋ। ਆ ਨੀਚੇ ਜਿਹੜਾ ਬੱਚਾ ਮੇਲ ਕਾਫ ਆ, ਨੀਚੇ ਬੱਚਾ, ਠੀਕ ਆ ਜੀ, ਰੈੱਡ ਕਲਰ ਦੇ ਵਿੱਚ ਜਿਹੜਾ ਨੀਚੇ ਬੱਚਾ। ਤੇ ਵੈੜ ਪ੍ਰੋਪਰ ਤੁਸੀਂ ਵੇਖ ਸਕਦੇ ਹੋ। ਜਿਹੜਾ ਸਮਾਂ ਇੱਕ ਵਾਰੀ ਫਿਰ ਤੁਸੀਂ ਕਨਫਰਮ ਕਰ ਲਓ, 3 ਤੋਂ 3:30 ਵਜੇ ਦਾ ਸਮਾਂ ਹੈਗਾ। ਤੇ ਚਵਾਈ ਵੀਰ ਗੁਰਸੇਵਕ ਕਹਿੰਦੀ ਸੁਬਾਹ ਕਿੰਨੇ ਵਜੇ ਕੀਤੀ ਹੈ?
ਸੁਬਾਹ ਵੀਰ ਜੀ ਕੋਈ 7 ਵਜੇ ਚਵਾਈ ਕੀਤੀ ਹੋਊਗੀ।
ਠੀਕ ਆ ਜੀ।
7 ਤੋਂ 7 ਵਜੇ ਤੱਕ ਨਹੀਂ ਚਵਾਈ ਕਰਦੇ, ਇਹ ਨਹੀਂ ਆਪਾਂ ਕੋਈ ਟਾਈਮ ਟੂਮ ਕੋਈ ਨਹੀਂ ਆਪਾਂ ਡੰਗਰਾਂ ਨੂੰ ਲਾਉਂਦੇ।
ਹਾਂਜੀ।
ਆਪਦੀ ਤਸੱਲੀ ਵੀਰ ਜੀ ਆਣ ਕੇ ਕਰਕੇ ਤਸੱਲੀ ਕਰੇ।
ਹੁਣ ਨੈਟ ਵੀਰੇ ਗੁਰਸੇਵਕ ਕਿੰਨਾ ਚਵਾਉਣਾ?
ਨੈਟ ਵੀਰ ਜੀ ਦਾ ਦੁੱਧ ਇਹਦੇ ਥੱਲੇ ਇਸ ਟਾਈਮ ਮੇਰੇ ਹਿਸਾਬ ਨਾਲ 13 ਕਿਲੋ ਹੋਊਗਾ, ਪਰ ਆਪਾਂ 12 ਕਿਲੋ ਦੀ ਗਾਰੰਟੀ ਦਿੰਦੇ ਹਾਂ ਆਪਦੇ ਘਰੋਂ।
ਹਾਂਜੀ ਠੀਕ ਹੈ ਜੀ।
ਹਾਂਜੀ,
ਸੋ ਦੋਸਤੋ ਜ਼ਰੂਰ ਤੁਸੀਂ ਨੋਟ ਕਰ ਲਿਓ, ਸੂਆ ਤੀਜਾ ਕਿ ਦੂਜਾ ਸੂਈ ਸੀ?
ਨਹੀਂ ਇਹ ਦੂਜਾ ਸੂਆ ਵੀਰ ਜੀ ਸੂਈ ਆ। ਉਹਨਾਂ ਘਰ ਵਾਲਿਆਂ ਨੇ ਆਖੀ ਵੈੜ ਵੀ ਚੰਗੀ ਵੀਰ ਜੀ।
ਦੂਜਾ ਸੂਆ ਸੂਈ ਆ ਤੇ 20 ਤੋਂ 25 ਦਿਨ ਜਿਹੜਾ ਸਮਾਂ ਹੋ ਗਿਆ ਦੋਸਤੋ। ਤੇ ਤਕਰੀਬਨ ਬਿਲਕੁਲ 13 ਲੀਟਰ ਵੀਰਾਂ ਦਾ ਵੀ ਰੈਡੀ ਹੋਵੇਗਾ। ਬਾਕੀ ਤੁਸੀਂ 12 ਲੀਟਰ ਦੀ ਮੰਨ ਕੇ 2 ਟਾਈਮ ਦੀ, 4 ਟਾਈਮ ਦੀ ਤਸੱਲੀ ਜ਼ਰੂਰ ਕਰ ਲਿਓ, ਠੀਕ ਆ।
ਇਹਨੂੰ ਮਾਰ।
ਤੇ ਆਹ ਕਰ ਲਓ ਚੈੱਕ ਜੀ, ਠੀਕ ਆ। ਆਹ ਥਣ ਜਿਹੜਾ ਲੱਗਾ ਹੈਗਾ ਵਹਿੜ ਦੇ, ਉਹ ਪ੍ਰੋਪਰ ਦੇਖ ਲਓ, ਠੀਕ ਆ। ਬਿਲਕੁਲ ਮੁੱਠੀ ਵਾਲਾ ਥਣ ਦੋਸਤੋ, ਸੋਹਣਾ ਥਣ ਲੱਗਾ ਹੈਗਾ। ਤੇ ਚਵਾਈ 12 ਤੋਂ 13 ਲੀਟਰ ਦੀ ਤੁਸੀਂ ਕਰਨੀ ਹੈਗੀ ਆ, ਆਪਣਾ ਹੱਕ ਸਮਝ ਕੇ, ਆਪਣੀ ਰਿਸਪੌਂਸੀਬਿਲਟੀ ਸਮਝ ਕੇ। ਸੌਦਾ ਕਰਨ ਤੋਂ ਪਹਿਲਾਂ ਤਸੱਲੀ ਕਰ ਲਿਓ ਬੇਸ਼ੱਕ, ਉਸ ਤੋਂ ਬਾਅਦ ਜਿਹੜਾ ਵੀਰ ਗੁਰਸੇਵਕ ਨਾਲ ਤੁਸੀਂ ਸੌਦਾ ਕਰ ਸਕਦੇ ਜੀ। ਤੇ ਰੇਟ ਆਪਾਂ ਵੀਰ ਤੋਂ ਪੁੱਛ ਲੈਂਦੇ ਆ ਵੀ ਕੀ ਲੈ ਦੇ ਕੀਤਾ ਇਹਦਾ। ਤੇ ਵੀਰ ਗੁਰਸੇਵਕ, ਕਿੰਨਾ ਕੁ ਮੁੱਲ ਇਹਦਾ ਰੱਖਿਆ ਹੈਗਾ ਵੀਰ?
ਮੁੱਲ ਦੇ ਵੀਰ ਜੀ 31,000 ਰੁਪਈਆ ਰੱਖਿਆ ਆਪਾਂ ਇਹਦਾ, ਜਾਇਜ਼ ਜਿਹਾ ਹੀ ਮੁੱਲ ਰੱਖਿਆ ਵਾ, ਕੋਈ ਨਹੀਂ ਮਾਨਤਾਨ ਕਰਾਂਗੇ ਆਪਾਂ ਵੀਰਾਂ ਦਾ।
31,000। ਹਾਂਜੀ,
ਤੇ ਬਾਕੀ ਵੀਰ ਜੀ ਸਾਹਮਣੇ ਵਾਲਾ ਵੀਰ ਲੈ ਜਾਊਗਾ ਤੇ ਦੁੱਧ ਇਹਦੇ ਥੱਲੇ ਮੇਰੇ ਹਿਸਾਬ ਨਾਲ 14 ਕੁ ਲੀਟਰ ਚੋਈ ਜਾਣਗੇ, ਜ਼ਿਆਦਾ ਨਹੀਂ।
ਠੀਕ ਹੈ ਜੀ,
ਕਿਉਂ ਇਹ ਆਈ ਵੀ ਉਹੋ ਜਿਹੇ ਘਰੋਂ ਹੀ ਆ, ਮੇਰੇ ਤੋਂ ਅੱਜ ਇਹਨੂੰ ਤੀਜੇ ਜੋ ਤੀਜਾ ਕੁ ਦਿਨ ਹੋਇਆ ਆਈ ਨੂੰ।
ਠੀਕ ਹੈ ਜੀ,
ਜਿੱਦਣ ਮੈਂ ਲਿਆ ਸੀ ਉਦਣ ਇਹਦੇ ਥੱਲੇ ਦੁੱਧ ਹੈਗਾ ਸੀ 10 11 10 11 ਲੀਟਰ ਦੁੱਧ।
ਠੀਕ ਹੈ, ਠੀਕ ਹੈ ਜੀ।
ਹਾਂਜੀ, ਅੱਜ ਤੀਜਾ ਕੁ ਦਿਨ ਆ ਮੇਰੇ ਘਰੇ।
ਤੇ ਹੁਣ ਆਪਣੇ ਕੋਲ 13 ਲੀਟਰ ਵੈਸੇ ਹੈਗਾ ਨਾਰਮਲ।
ਹਾਂਜੀ, ਪ੍ਰੋਪਰ 13 ਲੀਟਰ ਦੁੱਧ ਆਪਾਂ 12 ਲੀਟਰ ਦੀ ਗਾਰੰਟੀ ਦਿੰਦੇ ਹਾਂ, ਆਪਣੇ ਘਰੋਂ ਚੋ ਕੇ ਲੈ ਜਾਓ।
ਠੀਕ ਹੈ ਵੀਰੇ।
ਹਾਂਜੀ
ਤੇ ਮੁੱਲ 31,000 ਆ, ਲੈਸ ਜਿਹੜੀ ਮਾਨਤਾਨ ਹੋ ਜਾਊਗਾ।
ਹਾਂਜੀ, ਇਹ ਵੀਰ ਦੀ ਪੂਰੀ ਡਿਮਾਂਡ ਆਪਾਂ ਮਾਨਤਾਨ ਕਰਾਂਗੇ ਪੂਰਾ।
ਬਿਲਕੁਲ ਜੀ।
ਹਾਂਜੀ,
ਸੋ ਦੋਸਤੋ ਜ਼ਰੂਰ ਤੁਸੀਂ ਨੋਟ ਕਰ ਲਿਓ, 31,000 ਰੁਪਈਆ ਜਿਹੜਾ ਮੁੱਲ ਆ ਇਸ ਵੈੜ ਦਾ। ਸੂਆ ਦੂਜਾ ਸੂਈ ਆ। ਬਾਕੀ ਪ੍ਰੋਪਰ ਤੁਸੀਂ ਵੀਡੀਓ ਧਿਆਨ ਨਾਲ ਦੇਖ ਲਿਓ, ਵੀਡੀਓ ਨੂੰ ਸਕਿੱਪ ਨਾ ਕਰਿਓ, ਕਿਉਂਕਿ ਬਾਅਦ ਵਿੱਚ ਫਿਰ ਮੇਰੇ ਕਈ ਵੀਰ ਭਰਾ ਜਿਹੜੇ ਫਿਰ ਦੁਬਾਰਾ ਫੋਨ ਲਾ ਕੇ ਤੁਸੀਂ ਇਨਫੋਰਮੇਸ਼ਨ ਅੱਗੋਂ ਓਨਰ ਤੋਂ, ਮਾਲਕ ਤੋਂ ਮੰਗਦੇ ਹੋ। ਤੇ ਜਿਹੜੀ ਵੀਡੀਓ ਐਂਡ ਤੱਕ ਦੇਖਣ ਤੋਂ ਬਾਅਦ ਆਪਦਾ ਜਿਹੜਾ ਡਿਸਾਈਡ ਕਰ ਲਿਓ, ਠੀਕ ਹੈ ਜੀ, ਤੁਹਾਡੇ ਆ ਜਿਹੜੀ ਚੀਜ਼ ਖਰੀਦਣ ਵਾਲੀ ਹੈ ਜਾਂ ਕਿਵੇਂ। ਤੇ ਖੋਲ ਕੇ ਮੈਂ ਤੁਹਾਨੂੰ ਤੋੜ ਕੇ ਇੱਕ ਵਾਰੀ ਦਿਖਾਉਣਾ ਚਾਹੁੰਦਾ, ਖੋਲ ਕੇ ਮੈਂ ਤੁਹਾਨੂੰ ਤੋੜ ਕੇ ਦਿਖਾ ਦਿੰਦਾ। ਤੇ ਪ੍ਰੋਪਰ ਜਿਹੜੀ ਦੋਸਤੋ ਰੰਗ ਉੱਪਰੋਂ ਜੇਕਰ ਆਪਾਂ ਦੇਖੀਏ ਵੈੜ ਇੱਕ ਰੰਗ ਆ, ਬਲੈਕ ਆ, ਤੇ ਥੱਲੇ ਹਵਾਨੇ ਤੇ ਜਿਹੜਾ ਦੋਸਤੋ ਵਾਈਟ ਦਾ ਨਿਸ਼ਾਨ ਹੈਗਾ। ਤੇ ਮੂੰਹ ਮੱਥੇ ਦੀ ਸਿੰਗਾਂ ਦੀ ਬਣਤਰ, ਬਾਕੀ ਜਿਹੜੀ ਥੋੜ੍ਹੇ ਥੋੜ੍ਹੇ ਸਿੰਗ ਹੈਗੇ ਆ ਬੇਮਲੂਮੇ ਜਿਹਾ, ਬਾਕੀ ਦਾਗੇ ਹੋਏ ਆ ਸਿੰਗ। ਤੇ ਆਹ ਥਣ ਲੇਵਾ ਤੁਸੀਂ ਵੇਖ ਕੇ ਚੈੱਕ ਕਰੋ, ਟੈਟ ਲੇਵਾ ਦੋਸਤੋ। ਤੇ ਬਾਕੀ ਜਿਹੜਾ ਦੁੱਧ ਆ, ਪਸ਼ੂ ਐਨੀਮਲ ਕੋਈ ਵੀ ਆ, ਟੈਟ ਲੇਵੇ ਵਾਲਾ ਤਕਰੀਬਨ ਵਧੀਆ ਪਾ ਦਿੰਦਾ। ਤੇ 13 ਲੀਟਰ ਦੀ ਜਿਹੜੀ ਮਿਲਕ ਦੀ ਕਪੈਸਿਟੀ ਹੁਣ ਬਿਲਕੁਲ ਰੈਡੀ ਹੈ ਜੀ ਇਸੇ ਥੱਲੇ। ਆਹ ਕਰੋ ਚੈੱਕ ਜੀ, ਠੀਕ ਆ ਦੋਸਤੋ। ਬਾਕੀ ਦੰਦੋਂ ਛਿੱਗੀ ਆ, ਕੰਨੀ ਵਾਲੇ ਦੰਦ ਹਜੇ ਬਿਲਕੁਲ ਭੰਨੇ ਨਹੀਂ ਗੇ, ਜ਼ਰੂਰ ਤੁਸੀਂ ਨੋਟ ਕਰ ਲਿਓ। ਤੇ ਬੇਸ਼ੱਕ ਆਪਦੀ ਤਸੱਲੀ ਲਈ ਤੁਹਾਨੂੰ ਜਿਹੜੀ ਵਿਜਿਟ ਆ ਸ਼੍ਰੀ ਗੋਇੰਦਵਾਲ ਸਾਹਿਬ ਕਰਨੀ ਪੈਣੀ ਹੈ। ਬਾਈ ਹੋਰਾਂ ਦੇ ਟਿਕਾਣੇ ਤੇ ਵੀਰ ਗੁਰਸੇਵਕ ਹੋਣਾਂ ਦੇ ਘਰ ਵਿਜਿਟ ਕਰਕੇ ਤਸੱਲੀ ਜ਼ਰੂਰ ਕਰ ਲਿਓ, ਠੀਕ ਹੈ ਜੀ। ਬਾਕੀ ਜਿੰਨਾ ਕੁ ਵੀਰ ਕਹਿੰਦੇ ਆ ਤਕਰੀਬਨ ਉਨਾ ਕੁ ਤੁਹਾਨੂੰ ਬਿਲਕੁਲ ਥੱਲੇ ਚੀਜ਼ ਮਿਲੂਗੀ, ਜਿੰਨੀ ਮਿਲਕ ਕਹਿ ਦਿੱਤਾ।
ਤੇ ਅੱਗੇ ਜਿੰਨੀ ਕੁ ਕਪੈਸਿਟੀ ਦੱਸ ਦਿੱਤੀ, ਉਹ ਪੂਰਾ ਜਿਹੜਾ ਦੋਸਤੋ ਖਰੇ ਉਤਰਨ ਵਾਲੀ ਗੱਲ ਹੋ ਜਾਂਦੀ ਆ ਉਹ ਚੀਜ਼ ਤੇ। ਤੇ ਜ਼ਰੂਰ ਤੁਸੀਂ ਸੌਦਾ ਕਰ ਸਕਦੇ ਹੋ, ਵਹਿੜ ਚੰਗੀ ਆ। ਇਸ ਤੋਂ ਬਾਅਦ ਇੱਕ ਤੀਜੇ ਨੰਬਰ ਤੇ ਵਹਿੜ ਆ, ਕੱਚੀ ਆ 10 ਕੁ ਦਿਨ ਦੀ, ਤੇ ਸੂਆ ਆਪਾਂ ਵੀਰ ਤੋਂ ਪੁੱਛ ਲੈਂਦੇ ਆ। ਵੀਰ ਗੁਰਸੇਵਕ, ਇਹ ਜਿਹੜੀ ਤੀਜੇ ਨੰਬਰ ਤੇ ਆਪਾਂ ਵਹਿੜ ਦਿਖਾ ਰਹੇ ਆ, ਇਹ ਵੀਰ ਜੀ ਕੱਦ ਕੱਠ ਦੀ ਬੜੀ ਸੋਹਣੀ ਆ, ਵੱਡੀ ਫਾਰਮ ਵਾਲੀ ਵਹਿੜ ਜਿਵੇਂ ਜਾਪਦੀ ਆ।
ਹਾਂਜੀ। ਹਾਂਜੀ ਵੀਰ ਜੀ, ਇਹ ਫਾਰਮ ਚੋਂ ਹੀ ਆਈ ਆ।
ਹਾਂਜੀ।
ਤੇ ਇਹ ਦੂਜੇ ਸੂਏ ਉਹਨਾਂ ਨੇ ਆਖਿਆ ਵੀਰ ਹੋਣਾਂ ਨੇ ਵੀ ਦੂਜੇ ਸੂਏ ਸੂਣਾ ਵਹਿੜ ਨੇ।
ਹਾਂਜੀ।
ਅਜੇ 10 ਤੋਂ ਮੇਰੇ ਹਿਸਾਬ ਨਾਲ 11 ਦਿਨ ਇਹਨੇ ਵਹਿੜ ਨੇ, 10 ਤੋਂ 11 ਦਿਨ ਲੈ ਨੇ ਆ। ਤੇ ਬਾਕੀ ਉਹਨਾਂ ਆਖਿਆ 20 ਕਿਲੋ ਅਸੀਂ ਦੁੱਧ ਇਹਦੇ ਥੱਲੋਂ ਚੋਂਦੇ ਰਹੇ ਆ।
ਠੀਕ ਹੈ ਜੀ।
ਉਹਨਾਂ ਨੇ ਫੁੱਲ ਗਰੰਟੀ ਆਪਾਂ ਨੂੰ ਦਿੱਤੀ ਆ।
ਠੀਕ ਹੈ ਜੀ।
ਤੇ ਹਾਂਜੀ, ਬਾਕੀ ਵੀਰ ਜੀ ਸਾਹਮਣੇ ਆ ਸਭ ਕੁਝ। ਅਜੇ ਤਾਂ ਗਾਂ ਨੇ ਬਾਨਾ ਵੀਰ ਜੀ, ਨਾੜਾਂ ਵੇਖੋ ਕਿੰਨੀਆਂ ਕਿੰਨੀਆਂ ਥਣਾਂ ਲਾਗੇ।
ਬਿਲਕੁਲ ਬਿਲਕੁਲ। ਤੇ ਵਹਿੜ ਜਿਹੜੀ ਆ ਦੋਸਤੋ ਪ੍ਰੋਪਰ ਕੱਦ ਕਾਠੀ ਦੇ ਵਿੱਚ ਪੂਰੀ ਆ, ਵੱਡੇ ਕੱਦ ਕਾਠ ਦੇ ਵਿੱਚ ਆ ਤੇ ਬਿਲਕੁਲ ਬੋਦੀ ਵਾਲੀ ਵਹਿੜ ਆ। ਠੀਕ ਆ ਜੀ। HF ਦੀ ਜਿਹੜੀ ਵਹਿੜ ਆਪਾਂ ਕਵਾਂਗੇ, ਪਿਓਰ HF ਵਹਿੜ ਆ। ਤੇ ਹਵਾਨਾ ਜਿਹੜਾ ਸਟਰਕਚਰ ਤੁਸੀਂ ਵੇਖ ਲਓ, ਅੱਜ 10 11 ਦਿਨ ਦੀ ਹਜੇ ਕੱਚੀ ਆ। ਤੇ ਹਵਾਨਾ ਜਿਹੜਾ ਦੋਸਤੋ ਬਣਾ ਥਣਾ ਬਹੁਤ ਬਣਾਉਣਾ ਹੈਗਾ ਵਹਿੜ ਨੇ, ਤਕਰੀਬਨ ਜਿੱਡੀ ਆਪਾਂ ਉੱਪਰੋਂ ਦੇਖ ਰਹੇ ਆ ਓਡਾ ਹਵਾਨਾ ਬਿਲਕੁਲ ਬਣਾ ਕੇ ਤਿਆਰ ਕਰਨਾ ਹੈ ਤੇ ਸਮਾਂ ਹਜੇ ਲੈ ਜਾਊਗੀ। ਉਲਟ ਬਹਿਣੀ ਵਾਲੇ ਪਾਸੇ ਤੋਂ ਤੁਸੀਂ ਬੇਸ਼ੱਕ ਆਹ ਥਣਾਂ ਦੀ ਬਣਤਰ ਦੇਖ ਲਓ।
ਥਣ ਵੇਖੋ ਵੀਰ ਜੀ ਲੱਗਾ ਮੁੱਠੀ ਵਾਲਾ।
ਠੀਕ ਆ ਜੀ। ਥਣ ਥੁਣ ਜਿਹੜਾ ਦੋਸਤੋ ਬਹੁਤ ਸੋਹਣਾ ਲੱਗਾ, ਬਿਲਕੁਲ ਮੁੱਠੀ ਵਾਲਾ ਥਣ। ਤੇ ਠੀਕ ਆ ਜੀ। ਤੇ ਆਹ ਜਿਹੜੀ ਫੇਸ ਦੀ ਕੁਆਲਿਟੀ ਦੇਖ ਲਓ। ਤੇ ਬਾਈ ਗੁਰਸੇਵਕ ਵੀਰ, ਕਿੰਨਾ ਕਹਿੰਦੀ ਮੁੱਲ, ਕੀ ਡਿਮਾਂਡ ਆ ਜੀ?
ਮੁੱਲ ਤੇ ਅਜੇ ਵੀਰ ਜੀ ਇਹਦਾ ਕੀ ਕਰਾਂਗੇ।
ਆਹ ਸਮਾਂ ਲੈ ਜੂ ਹਜੇ।
ਹਾਂਜੀ, ਇਹ ਸਮਾਂ ਲੈ ਜੀ।
ਬਾਕੀ ਜੇ ਕਿਸੇ ਵੀਰ ਨੇ ਖਰੀਦਣੀ ਆ, ਚਲੋ ਫੋਨ ਤੇ ਕੰਟੈਕਟ ਕਰ ਲਿਓ ਜੀ।
ਹਾਂ, ਮੁੱਲ ਵੀਰ ਜੀ ਇਹਦਾ ਆਪਾਂ 55,000 ਰੁਪਈਆ ਕਰਦੇ ਆ।
ਠੀਕ ਆ ਜੀ।
ਹਾਂਜੀ, ਬਾਕੀ ਵੀ ਚਲੋ ਆਪਾਂ ਤਾਂ ਕਹਿੰਦੇ ਵੀ ਜੇ ਸੂਬੇ ਦੇ ਕਰਨੀ ਤੇ ਉਹ ਤਸੱਲੀ ਕਰਕੇ ਆਪਦੀ ਲੈ ਜੇ।
ਬਿਲਕੁਲ ਜੀ।
ਹਾਂਜੀ, ਬਾਕੀ ਤੁਹਾਡੇ ਸਾਹਮਣੇ ਢਿੱਲਾਂ ਢੁੱਲਾਂ ਜੇ ਬਹੁਤ ਆ, ਲੈ ਨੇ 10 ਤੋਂ 11 12 ਦਿਨ ਲੈ ਹੀ ਜਾਣੇ ਬੈਠ ਨੇ, ਖੁੱਲੇ ਲੈ ਜਾਣੇ ਆ ਜੀ।
ਹੂੰ ਹੂੰ ਨਹੀਂ, ਸਮਾਂ ਲੈ ਜੂਗੀ।
ਹਾਂਜੀ।
ਤੇ ਬਾਕੀ ਦੋਸਤੋ ਸਮਾਂ ਲੈ ਜੂਗੀ ਤੇ ਵੀਰਾਂ ਦਾ ਵੀ ਬੇਸ਼ੱਕ 55,000 ਡਿਮਾਂਡ ਆ, ਤੇ ਤੁਸੀਂ ਇੱਕ ਵਾਰੀ ਘਰ ਵਿਜ਼ਿਟ ਕਰਕੇ ਤਸੱਲੀ ਕਰ ਲਿਓ। ਵਹਿੜ ਚੰਗੀ ਆ, ਵਹਿੜ ਤਕਰੀਬਨ ਖਰੀਦਣ ਵਾਲੀ ਆ। ਤੇ ਹਜੇ ਜਿਹੜਾ ਬਣਾ ਥਣਾ ਉਹ ਹਜੇ ਲਾਹੇ ਪਈ ਆ ਦੋਸਤੋ, ਹਜੇ ਜਿਵੇਂ 10 11 ਦਿਨਾਂ ਦੇ ਵਿੱਚ ਪ੍ਰੋਪਰ ਇਹਨੇ ਤਿਆਰ ਕਰਨਾ ਆਪਣੇ ਆਪ ਨੂੰ, ਤੇ ਵੱਡੇ ਕੱਦ ਬੁੱਤ ਦੇ ਵਿੱਚ ਆ। ਸੋ ਪ੍ਰੋਪਰ ਵਹਿੜ ਚੰਗੀ ਆ। ਠੀਕ ਆ। ਤੇ ਅੱਜ ਜਿਹੜੇ ਦੋਸਤੋ ਟੋਟਲ ਜਿਹੜੇ ਤਿੰਨ ਨਗ ਸੀਗੇ, ਤੇ ਤਿੰਨ ਨਗ ਜਿਹੜੇ ਦੋਸਤੋ ਵਿਕਾਊ ਨੇ ਵੀਰ ਗੁਰਸੇਵਕ ਦੇ ਕੋਲ।
ਹਾਂਜੀ
ਗਾਵਾਂ ਤੁਹਾਨੂੰ ਆਪਾਂ ਤਿੰਨ ਦਿਖਾਤੀਆਂ, ਇੱਕ ਬਿਲਕੁਲ ਜਿਹੜੀ ਆ ਦੋਸਤੋ ਹੁਣ ਦੁੱਧ ਤੇ ਹੈਗੀ ਆ ਉਹ ਦਿਖਾਈ ਹੈ, ਜਿਹੜੀ ਵਿੱਚ ਬਿਲਕੁਲ ਸੈਂਟਰ 'ਚ ਵਹਿੜ ਖੜੀ ਆ। ਇੱਕ ਪਹਿਲੇ ਨੰਬਰ ਤੇ ਜਿਹੜੀ ਹਜੇ ਤਕਰੀਬਨ ਕੋਈ ਦਿਨ ਹਜੇ ਲੈ ਕੇ ਜਾਂਦੀ ਆ। ਵਹਿੜ ਦਾ ਹਵਾਨਾ ਸਟਰਕਚਰ ਬਹੁਤ ਸੋਹਣਾ ਹੈਗਾ, ਬਣਤਰ ਚੰਗੀ ਆ। ਦੁੱਧ ਤਕਰੀਬਨ 18 17 ਲੀਟਰ ਦੀ ਘਰ ਵਾਲਿਆਂ ਗਰੰਟੀ ਕਿਹਾ ਸੀ ਵੀ ਇੰਨਾ ਦੁੱਧ ਪਾਉਂਦੀ ਰਹੀ ਆ। ਬਾਕੀ ਤੁਸੀਂ ਆਓ, ਤਸੱਲੀ ਕਰੋ, ਤਿੱਪ ਕੇ ਆਪਦਾ ਚੇਪਾ ਕੱਢ ਕੇ ਵੇਖੋ, ਉਸ ਤੋਂ ਬਾਅਦ ਤੁਸੀਂ ਖਰੀਦ ਸਕਦੇ ਹੋ। ਬਾਈ ਗੁਰਸੇਵਕ ਦੇ ਜਿਹੜੇ ਨੰਬਰ ਆ ਉਹ ਆਪਾਂ ਲੈ ਕੇ ਤੁਹਾਡੇ ਨਾਲ ਸ਼ੇਅਰ ਕਰ ਦਿੰਦੇ ਆ। ਵੀਰ ਗੁਰਸੇਵਕ ਜੀ, ਨੰਬਰ ਆਪਣੇ ਜ਼ਰੂਰ ਦੱਸ ਦਿਓ ਜੀ।
ਵੀਰ ਜੀ, ਇਹ ਨੰਬਰ ਹੈਗਾ ਆਪਣਾ 97813 55875, 97813 55875।
ਹਾਂਜੀ।
ਹਾਂਜੀ ਵੀਰ।
ਠੀਕ ਹੈ ਜੀ।
ਤੇ ਦੋਸਤ, ਹਾਂਜੀ।
ਇੱਕ ਵੀਰ ਜੀ ਵੈੜ ਹੋਰ ਆਈ ਨਹੀਂ ਆ ਦੂਜੇ ਸੂਏ, ਲਾਲ ਰੰਗ ਦੀ ਉਹ।
ਹਾਂਜੀ।
ਤੇ ਉਹ ਥੋੜੀ ਲੇਟ ਹੋ ਗਈ ਹੈ ਤੇ ਉਹਨੇ ਸ਼ਾਮ ਨੂੰ ਆਉਣਾ ਵਾ।
ਠੀਕ ਹੈ ਜੀ।
ਉਹਦੇ ਥੱਲੇ ਦੁੱਧ ਹੈਗਾ ਜੋ ਪੂਰਾ ਨੈਟ ਵਾਲਾ, ਉਹਦੇ ਥੱਲੇ 14 ਕਿਲੋ, 15 ਕਿਲੋ ਸੋਰੀ ਦੁੱਧ ਆ ਠੰਡਾ ਕਰਕੇ। ਆਪਾਂ 14 ਕਿਲੋ ਦੀ ਗਾਰੰਟੀ ਦਿੰਦੇ ਆ। ਮਗਰ ਉਹਦੇ ਵੱਛਾ ਵਾ। 10 ਤੋਂ 12 13 ਦਿਨ ਹੋਏ ਸੂਈ ਨੂੰ।
ਸੂਈ ਨੂੰ।
ਮੈਲੇ ਦੇ ਆ ਵੀਰ ਜੀ ਗਾਂ।
ਹਾਂਜੀ, ਆ ਜੂਗੀ ਸ਼ਾਮ ਤੱਕ ਉਹ।
ਬਾਬਾ ਜੀ, ਚੋਣ ਚਾਣ ਝੂਠ ਹੀ ਮਾਰਨ ਵਾਲੀ ਗੱਲ। ਬਾਬਾ ਜੀ, ਥਣ ਮੈਂ ਨਾ ਵੀ ਚੋਣ ਬਹੁਤ ਵਧੀਆ ਚੋਣ ਆ ਗਾਂ ਦਾ। ਹਾਂਜੀ, ਵੀਰ ਆਣ ਕੇ ਕੋਈ ਵੀ ਜਿੰਨੇ ਵੀ ਲੈਣੀ ਚਲੋ ਅੱਜ ਆਏ ਨੀ।
ਤੇ ਚਲੋ ਉਹਦਾ ਰੇਟ ਪਾ, ਚਲੋ ਕਿਸੇ ਨੇ ਆਉਣਾ, WhatsApp ਤੇ ਤੁਸੀਂ ਪਾ ਸਕਦੇ ਹੋ ਉਹਨੂੰ ਤੇ ਰੇਟ ਉਹਦੇ ਨਾਲ ਖਾਸ ਤੌਰ ਤੇ ਸੰਪਰਕ ਕਰ ਲਿਓ ਵੀ ਇੰਨਾ ਕੁ ਰੇਟ ਆ।
ਹਾਂਜੀ। ਹਾਂਜੀ ਹਾਂਜੀ।
ਦੋਸਤੋ, ਜਿਹੜੀ ਵੈੜ ਇੱਕ ਹੋਰ ਆ ਜਾਣੀ ਹੈ ਸ਼ਾਮ ਨੂੰ, ਸੂਈ ਸਵਾਈ ਵੈੜ ਆ, ਉਹ ਵੀ ਆ ਜਾਣੀ ਹੈ ਬਿਲਕੁਲ ਘਰੇ ਅੱਡੇ ਤੇ। ਤੁਸੀਂ ਉਸ ਦੀ ਵਿਸ਼ੇਸ਼ ਤੌਰ ਤੇ ਗੱਲ ਕਰ ਸਕਦੇ ਹੋ। ਵੀਡੀਓ ਪਾਉਣੀ ਹੈ, ਵੀਡੀਓ ਇੱਕ ਟਾਈਮ ਦਾ ਦੁੱਧ ਵੇਖਣਾ ਚਾਹੁੰਦੇ ਤਾਂ WhatsApp ਤੇ ਤੁਸੀਂ ਵੀਡੀਓ ਕਾਲ ਕਰਕੇ ਤਸੱਲੀ ਨਾਲ ਇੱਕ ਟਾਈਮ ਦੀ, ਦੋ ਟਾਈਮ ਦੀ ਚੁਆਈ ਵੇਖਣ ਤੋਂ ਬਾਅਦ ਵੀਰ ਗੁਰਸੇਵਕ ਦੇ ਨਾਲ ਸੰਪਰਕ ਕਰ ਸਕਦੇ ਹੋ। ਵਹਿੜਾਂ ਅੱਜ ਤਿੰਨ ਨੇ, ਤਿੰਨੇ ਵਹਿੜਾਂ ਜਿਹੜੀਆਂ ਦੋਸਤੋ ਕਮਾਲ ਦੀਆਂ ਨੇ, ਰੇਟ ਵੀ ਬਿਲਕੁਲ ਜੈਨੂਅਨ ਆ। ਠੀਕ ਹੈ ਜੀ, ਭਾਅ ਪੜਤਾ ਤਕਰੀਬਨ ਤੁਸੀਂ ਬਾਕੀ ਆਪਣੇ ਹਿਸਾਬ ਨਾਲ ਵੀ ਰੇਟ ਲਗਾਓ। ਠੀਕ ਹੈ ਜੀ, ਤੇ ਠੀਕ ਆ ਬਾਈ ਗੁਰਸੇਵਕ, ਮਿਹਰਬਾਨੀ ਹੈ ਵੀਰ ਜੀ।
ਠੀਕ ਹੈ ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਠੀਕ ਹੈ, ਵਾਹਿਗੁਰੂ ਜੀ ਕੀ ਫਤਿਹ। ਸੋ ਦੋਸਤੋ, ਮਿਲਦੇ ਹਾਂ ਇੱਕ ਨਵੀਂ ਅਪਡੇਟ ਦੇ ਨਾਲ। ਸਾਰਿਆਂ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।